ਸਪੀਕਰਾਂ ਦੀ ਦੁਨੀਆ ਵਿੱਚ ਅਤੇ ਸੁਣਨ ਦੇ ਉਪਕਰਨਾਂ ਦੀ ਦੁਨੀਆ ਵਿੱਚ ਤੁਸੀਂ ਬੋਸ ਕੰਪਨੀ ਦਾ ਨਾਂ ਜ਼ਰੂਰ ਸੁਣਿਆ ਹੋਵੇਗਾ, ਜੋ ਕਿ ਅੱਜ ਇੱਕ ਵਿਸ਼ਵ ਪੱਧਰੀ ਬ੍ਰਾਂਡ ਬਣ ਚੁੱਕਿਆ ਹੈ। ਪਰ ਨਾਲ ਦੀ ਨਾਲ ਓਨਾ ਹੀ ਜ਼ਰੂਰੀ ਇਹ ਵੀ ਜਾਣਨਾ ਹੈ ਕਿ ਇਸ ਦੇ ਪਿੱਛੇ ਜੋ ਸ਼ਖਸੀਅਤ ਸੀ, ਉਸ ਦੀ ਵੀ ਵੱਡੀ ਘਾਲਣਾ ਸੀ। ਭਾਰਤੀ ਪਿੱਠ ਭੂਮੀ ਵਾਲੇ ਅਮਰੀਕੀ ਡਾਕਟਰ ਅਮਰ ਬੋਸ ਅੰਤਰਰਾਸ਼ਟਰੀ ਪੱਧਰ ਉੱਤੇ ਮਾਨਤਾ ਪ੍ਰਾਪਤ ਆਧੁਨਿਕ ਧੁਨੀ ਵਿਗਿਆਨ ਦੇ ਮੋਢੀ ਸਨ, ਜਿਨ੍ਹਾਂ ਨੇ ਅਮਰੀਕਾ ਦੇ ਫਿਲਾਡੈਲਫੀਆ ਦੇ ਬਿਲਕੁਲ ਬਾਹਰਵਾਰ ਦੇ ਇਲਾਕੇ ਵਿੱਚ ਮਹਿਜ਼ ਤੇਰਾਂ ਸਾਲ ਦੀ ਉਮਰ ਵਿੱਚ ਆਪਣੇ ਪੇਸ਼ੇਵਰ ਜੀਵਨ ਦੀ ਸ਼ੁਰੂਆਤ ਕਰ ਦਿੱਤੀ ਸੀ, ਜਦੋਂ ਦੂਜੇ ਵਿਸ਼ਵ ਯੁੱਧ ਦੌਰਾਨ ਉਹਨਾਂ ਆਪਣੇ ਬੇਸਮੈਂਟ ਵਿੱਚ ਆਪਣੇ ਸਾਥੀਆਂ ਸਮੇਤ ਰੇਡੀਓ ਦੀ ਸਫਲਤਾਪੂਰਵਕ ਮੁਰੰਮਤ ਦਾ ਕੰਮ ਸ਼ੁਰੂ ਕੀਤਾ ਅਤੇ ਆਪਣੇ ਪਰਿਵਾਰ ਦੇ ਆਰਥਿਕ ਸਰੋਤਾਂ ਵਿੱਚ ਯੋਗਦਾਨ ਪਾਉਣਾ ਸ਼ੁਰੂ ਕਰ ਦਿੱਤਾ ਸੀ। ਤਕਨਾਲੋਜੀ ਦੇ ਲਈ ਉਹਨਾਂ ਅੰਦਰ ਬਚਪਨ ਤੋਂ ਹੀ ਇੱਕ ਜਨੂੰਨ ਮੌਜੂਦ ਸੀ, ਜੋ ਕਿਸੇ ਨਾ ਕਿਸੇ ਰੂਪ ਵਿੱਚ ਸਾਹਮਣੇ ਆ ਹੀ ਜਾਂਦਾ ਸੀ ਅਤੇ ਇਹੀ ਲਗਨ ਉਹਨਾਂ ਨੂੰ ਇਸ ਖੇਤਰ ਦੇ ਮੁਕਾਮ ਤੱਕ ਲੈ ਗਈ, ਜਿੱਥੇ ਉਹਨਾਂ ਦਾ ਨਾਂ, ਉਹਨਾਂ ਦੇ ਕਾਰਜ ਅਤੇ ਉਹਨਾਂ ਵੱਲੋਂ ਸ਼ੁਰੂ ਕੀਤੀ ਗਈ ਕੰਪਨੀ ਇੱਕ ਵਿਸ਼ਵ ਪ੍ਰਸਿੱਧ ਨਾਂ ਬਣ ਕੇ ਉੱਭਰੀ, ਜਿਸ ਨੂੰ ਅੱਜ ਹਰ ਕੋਈ ਜਾਣਦਾ ਹੈ। ਅਣਥੱਕ ਮਿਹਨਤ ਨਾਲ ਤਿਆਰ ਕੀਤੀ ਆਪਣੀ ਇਸੇ ਕੰਪਨੀ ਦਾ ਵਧੇਰੇ ਹਿੱਸਾ ਉਹਨਾਂ ਨੇ ਸਾਲ ਦੋ ਹਜ਼ਾਰ ਗਿਆਰਾਂ ਵਿੱਚ ਇੱਕ ਵਿੱਦਿਅਕ ਸੰਸਥਾ ਦੇ ਖੋਜ ਕਾਰਜਾਂ ਲਈ ਦਾਨ ਵੀ ਕੀਤਾ ਸੀ। ਇਹੋ ਜਿਹੇ ਸਨ ਨਿਵੇਕਲੀ ਸੋਚ ਵਾਲੇ ਕਾਰੋਬਾਰੀ ਡਾਕਟਰ ਅਮਰ ਬੋਸ। ਅਮਰ ਬੋਸ ਦਾ ਜਨਮ ਅਮਰੀਕਾ ਦੇ ਫਿਲਾਡੈਲਫੀਆ, ਪੈਨਸਿਲਵੇਨੀਆ ਵਿੱਚ ਇੱਕ ਬੰਗਾਲੀ ਭਾਰਤੀ ਪਿਤਾ ਨੋਨੀ ਗੋਪਾਲ ਬੋਸ ਅਤੇ ਇੱਕ ਅਮਰੀਕੀ ਮਾਂ ਸ਼ਾਰਲਟ ਮੈਚਲਿਨ ਦੇ ਘਰੇ ਹੋਇਆ। ਉਹਨਾਂ ਦੇ ਮਾਤਾ ਫ੍ਰੈਂਚ ਅਤੇ ਜਰਮਨ ਵੰਸ਼ ਦੀ ਇੱਕ ਸਕੂਲ ਅਧਿਆਪਕਾ ਸਨ। ਅਮਰ ਬੋਸ ਦੇ ਪਿਤਾ ਇੱਕ ਭਾਰਤੀ ਸੁਤੰਤਰਤਾ ਕਾਰਕੁਨ ਸਨ, ਜੋ ਆਪਣੀਆਂ ਸਰਗਰਮੀਆਂ ਲਈ ਕੈਦ ਝੱਲਣ ਤੋਂ ਬਾਅਦ ਉੱਨੀ ਸੌ ਵੀਹ ਦੇ ਦਹਾਕੇ ਵਿੱਚ ਬੰਗਾਲ ਤੋਂ ਅਮਰੀਕਾ ਚਲੇ ਗਏ ਸਨ। ਉੱਥੇ ਹੀ ਅਮਰ ਬੋਸ ਦਾ ਜਨਮ ਹੋਇਆ, ਉੱਥੇ ਹੀ ਉਹਨਾਂ ਨੇ ਆਪਣੀ ਪੜ੍ਹਾਈ ਅਤੇ ਉਚੇਰੀ ਵਿੱਦਿਆ ਹਾਸਲ ਕੀਤੀ। ਇਸ ਤੋਂ ਬਾਅਦ ਉਹਨਾਂ ਨੇ ਨੈਦਰਲੈਂਡਸ ਦੇਸ਼ ਦੇ ਆਈਂਡਹੋਵਨ ਵਿਖੇ ਵੀ ਇੱਕ ਸਾਲ ਬਿਤਾਇਆ ਅਤੇ ਇਸ ਉਪਰੰਤ ਇੱਕ ਸਾਲ ਨਵੀਂ ਦਿੱਲੀ, ਭਾਰਤ ਵਿੱਚ ਇੱਕ ਵਿਦਿਆਰਥੀ ਵਜੋਂ ਖੋਜ ਕਾਰਜ ਵੀ ਕੀਤਾ। ਉਹਨਾਂ ਨੇ ਪੀ ਐਚ ਡੀ ਮੁਕੰਮਲ ਕੀਤੀ ਅਤੇ ਇਸ ਦੌਰਾਨ ਕਈ ਖੋਜਾਂ ਵੀ ਕੀਤੀਆਂ। ਉਹਨਾਂ ਨੇ ਇਲੈਕਟ੍ਰੀਕਲ ਇੰਜੀਨੀਅਰਿੰਗ ਵਿੱਚ ਬੈਚਲਰ, ਮਾਸਟਰਜ਼ ਅਤੇ ਡਾਕਟੋਰਲ ਡਿਗਰੀਆਂ ਹਾਸਲ ਕੀਤੀਆਂ। ਸੰਨ ਉੱਨੀ ਸੌ ਛਪੰਜਾ ਵਿੱਚ ਅਮਰ ਬੋਸ ਨੂੰ M I T Massachusetts the faculty ਵਿੱਚ ਸ਼ਾਮਲ ਹੋਣ ਲਈ ਕਿਹਾ ਗਿਆ, ਜਿੱਥੇ ਉਹਨਾਂ ਨੇ ਸਾਲ ਦੋ ਹਜ਼ਾਰ ਇੱਕ ਤੱਕ, ਭਾਵ ਕੁੱਲ ਪੰਤਾਲੀ ਸਾਲ ਤੱਕ ਪੜ੍ਹਾਇਆ। ਉਹਨਾਂ ਦੀ ਪੜ੍ਹਾਈ ਲਿਖਾਈ ਦੇ ਨਾਲ ਨਾਲ ਰੇਡੀਓ ਅਤੇ ਤਕਨੀਕ ਸੰਬੰਧੀ ਉਹਨਾਂ ਦੇ ਕਾਰਜ ਵੀ ਲਗਾਤਾਰ ਚੱਲਦੇ ਰਹੇ। ਉਹਨਾਂ ਨੂੰ ਜੀਵਨ ਦਾ ਪਹਿਲਾ ਤੋਹਫ਼ਾ ਇੱਕ ਰੇਡੀਓ ਦੇ ਰੂਪ ਵਿੱਚ ਮਿਲਿਆ, ਜਿਸ ਦੀ ਆਵਾਜ਼ ਤੋਂ ਉਹ ਸੰਤੁਸ਼ਟ ਨਹੀਂ ਸੀ ਅਤੇ ਉਹਨਾਂ ਨੇ ਆਪਣੀ ਹੁਨਰ ਅਤੇ ਕਾਬਲੀਅਤ ਸਦਕਾ ਉਸ ਦੀ ਆਵਾਜ਼ ਨੂੰ ਸਹੀ ਪੱਧਰ ਤੱਕ ਪਹੁੰਚਾਇਆ ਅਤੇ ਇੱਥੋਂ ਹੀ ਉਹਨਾਂ ਦਾ ਆਵਾਜ਼, ਤਕਨੀਕ ਅਤੇ ਧੁਨੀ ਦੇ ਨਾਲ ਇੱਕ ਜੋੜ ਬਣਿਆ, ਇੱਕ ਮੇਲ ਬਣਿਆ ਜੋ ਤਾ ਉਮਰ ਕਾਇਮ ਰਿਹਾ। ਜਿੰਨਾ ਸਮਾਂ ਬੋਸ ਨੇ ਧਿਆਨ ਨਾਲ ਧੁਨੀ ਦੇ ਅਤੇ ਆਵਾਜ਼ ਦੇ ਵਰਤਾਰੇ ਦੀ ਤੁਲਨਾ ਕਰਨ ਵਿੱਚ ਬਿਤਾਇਆ, ਉਸ ਤੋਂ ਅੱਗੇ ਵਧਦੇ ਹੋਏ ਉਸ ਤੋਂ ਵੀ ਜ਼ਿਆਦਾ ਸਮਾਂ ਉਹਨਾਂ ਧੁਨੀ ਵਿਗਿਆਨ ਦੀ ਖੋਜ ਕਰਨ ਵਿੱਚ ਲਾਇਆ। ਇਸ ਸਮੁੱਚੇ ਸਮੇਂ ਦੌਰਾਨ ਉਹਨਾਂ ਨੇ ਕਈ ਨਵੀਆਂ ਖੋਜਾਂ ਕੀਤੀਆਂ ਤੇ ਪੇਟੈਂਟ ਤਕਨਾਲੋਜੀ ਦੇ ਵਿਕਾਸ ਦੀ ਅਗਵਾਈ ਕੀਤੀ। ਉਹਨਾਂ ਦੀ ਅਗਵਾਈ ਵਿੱਚ ਸੌ ਪ੍ਰਤੀਸ਼ਤ ਮੁਨਾਫੇ ਨੂੰ ਉਹਨਾਂ ਦੀ ਕੰਪਨੀ ਵਿੱਚ ਦੁਬਾਰਾ ਨਿਵੇਸ਼ ਕੀਤਾ ਗਿਆ, ਜਿਸ ਨਾਲ ਗੈਰ ਆਡੀਓ ਖੇਤਰਾਂ ਵਿੱਚ ਕਾਫੀ ਤਰੱਕੀ ਹੋਈ। ਸਾਲ ਦੋ ਹਜ਼ਾਰ ਚਾਰ ਵਿੱਚ ਪੱਚੀ ਸਾਲ ਦੀ ਨਿਰੰਤਰ ਖੋਜ ਤੋਂ ਬਾਅਦ ਅਮਰ ਬੋਸ ਨੇ ਇੱਕ ਕ੍ਰਾਂਤੀਕਾਰੀ ਪ੍ਰਣਾਲੀ ਪੇਸ਼ ਕੀਤੀ ਸੀ, ਜੋ ਇੱਕੋ ਵਾਹਨ ਵਿੱਚ ਉੱਤਮ ਆਰਾਮ ਅਤੇ ਨਿਯੰਤਰਣ ਨੂੰ ਜੋੜਦੀ ਸੀ। ਉਹਨਾਂ ਨੇ ਨੌਂ ਸੌ ਇੱਕ R direct reflecting speaker system, sound system ਅਤੇ ਸਰਗਰਮ ਸ਼ੋਰ ਘਟਾਉਣ ਵਾਲੇ ਹੈੱਡਫੋਨ ਸਮੇਤ ਨਿਵੇਕਲੇ ਉਤਪਾਦਾਂ ਦੀ ਸ਼ੁਰੂਆਤ ਨਾਲ ਦੁਨੀਆ ਭਰ ਵਿੱਚ ਪ੍ਰਸ਼ੰਸਾ ਪ੍ਰਾਪਤ ਕੀਤੀ। ਅਮਰ ਬੋਸ ਨੇ ਅਮਰੀਕਾ ਦੀਆਂ ਆਰਮਡ ਫੋਰਸਸ ਅਤੇ ਨਾਸਾ ਲਈ ਵੀ ਵਿਆਪਕ ਕੰਮ ਕੀਤਾ। ਇਸ ਤੋਂ ਇਲਾਵਾ ਉਹਨਾਂ ਨੇ ਧੁਨੀ ਵਿਗਿਆਨ, ਇਲੈਕਟ੍ਰੋਨਿਕਸ, ਗੈਰ ਰੇਖਿਕ ਪ੍ਰਣਾਲੀਆਂ ਅਤੇ ਸੰਚਾਰ ਸਿਧਾਂਤ ਦੇ ਖੇਤਰਾਂ ਵਿੱਚ ਕਈ ਪੇਟੈਂਟ ਹਾਸਲ ਕੀਤੇ। ਬੋਸ ਨੂੰ ਦੋ ਖੇਤਰਾਂ ਵਿੱਚ ਮਹੱਤਵਪੂਰਨ ਪੇਟੈਂਟ ਦਿੱਤੇ ਗਏ, ਜੋ ਬੋਸ ਕਾਰਪੋਰੇਸ਼ਨ ਲਈ ਕਾਫੀ ਮਹੱਤਵਪੂਰਨ ਸਨ। ਇਸ ਤਰ੍ਹਾਂ ਅਮਰ ਬੋਸ ਨੇ ਤਾਉਮਰ ਪ੍ਰਾਪਤੀਆਂ ਕੀਤੀਆਂ। ਸਾਲ ਦੋ ਹਜ਼ਾਰ ਸੱਤ ਵਿੱਚ ਉਹਨਾਂ ਨੂੰ ਦੁਨੀਆ ਦੇ ਚੋਟੀ ਦੇ ਅਮੀਰ ਲੋਕਾਂ ਵਜੋਂ ਵੀ ਸੂਚੀਬੱਧ ਕੀਤਾ ਗਿਆ ਸੀ। ਉਹਨਾਂ ਨੇ ਗਿਆਰਾਂ ਹਜ਼ਾਰ ਸੱਤ ਸੌ ਲੋਕਾਂ ਨੂੰ ਰੁਜ਼ਗਾਰ ਦਿੱਤਾ, ਘਰ, ਕਾਰ ਅਤੇ ਪੇਸ਼ੇਵਰ ਆਡੀਓ ਲਈ ਵੱਖ-ਵੱਖ ਤਰ੍ਹਾਂ ਦੇ ਸਮਾਨ ਤਿਆਰ ਕੀਤੇ ਅਤੇ ਧੁਨੀ ਵਿਗਿਆਨ ਅਤੇ ਹੋਰ ਖੇਤਰਾਂ ਵਿੱਚ ਬੁਨਿਆਦੀ ਖੋਜਾਂ ਦਾ ਸੰਚਾਲਨ ਕੀਤਾ। ਅੱਜ ਭਾਵੇਂ ਉਹ ਇਸ ਦੁਨੀਆ ਵਿੱਚ ਨਹੀਂ, ਪਰ ਉਹਨਾਂ ਦੇ ਕੀਤੇ ਕੰਮ, ਉਹਨਾਂ ਦੀਆਂ ਕਾਢਾਂ ਤੇ ਆਪਣੇ ਕੰਮ ਪ੍ਰਤੀ ਜਜ਼ਬਾ ਹੋਰਨਾਂ ਲਈ ਰਾਹ ਦਸੇਰਾ ਬਣਦਾ ਹੈ।